ਉਹ ਦੇਖੀ ਝੋਟੇ ਦੇ ਟੱਕਰ ਨਾ ਖਾ ਲਈ ਜੱਗੇ, ਤੂੰ ਪਹਿਲਾਂ ਹੀ ਫੱਟੜ ਹੈ।
ਤੁਹਾਨੂੰ ਮਾਰਦਾ।
ਹਾਂ ਨਹੀਂ ਆਉਣੇ ਆਇਆ ਕੁਛ।
ਆਇਆ ਆਇਆ, ਕਹਿੰਦਾ ਲੈ ਜਾ ਮੈਨੂੰ। ਅੱਜ ਕਿਆ ਫੜੀ।
ਕਹਿੰਦੇ ਕਰਤਾ ਕੰਮ ਹੋਈ ਆ, ਛੋਟੇ ਜਿਹੇ ਭਾਈ ਨੇ ਕਰਿਆ ਕੰਮ ਆ। ਕਹਿੰਦੇ ਫੈਂਟਾ ਲੱਗਿਆ ਬਾਈ ਇੱਧਰ। ਚੱਕ ਲੋ ਚੱਕ ਲੋ, ਉਹ ਜੋਰੇ ਨਹੀਂ ਹੈਗਾ ਸਾਡੇ ਵਾ। ਹਾਂਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਰਿਹਾ ਕੰਮ?
ਹਾਂ ਮੈਨੇ ਠੀਕ ਰਿਹਾ, ਵਧੀਆ।
ਕਿੰਨੀਆਂ ਬੱਟਾਂ ਪਾਤੀਆਂ ਬਾਈ?
ਬਟਾ ਚਾਰ ਪਾਤੀਆਂ ਮੈਨੇ।
ਬੜੇ ਬੜੇ ਕਿਆਰੇ ਰੱਖਦੇ, ਕਿਆ ਗੱਲ ਹੈ?
ਹਾਂ ਨਹੀਂ ਠੀਕ ਆ, ਪਹਿਲਾਂ ਤਿੰਨ ਕਰਨ ਲੱਗਿਆ ਤਾ, ਫਿਰ ਇੱਦਾਂ ਵੀ ਪਾਣੀ ਛੇਤੀ ਚਲੇ ਜਾਂਦਾ, ਚਾਰ ਡੋਲਾਂ ਪਾਤੀਆਂ, ਪਾਣੀ ਦੀ ਖਪਤ ਘੱਟ ਹੋਊਗੀ, ਠੀਕ ਨਹੀਂ।
ਇਹ ਤਾਂ ਹੈ ਪਰ। ਲਓ ਜੀ ਬਾਈ, ਸੌਰਵ ਦੇ ਘਰ ਆਏ ਆ, ਕੈਨੇਡਾ ਵਾਲਾ ਸੌਰਵ ਕੈਨੇਡਾ, ਜੱਗੇ ਦਾ ਚਾਚੇ ਦਾ ਮੁੰਡਾ ਕਹਿੰਦੇ ਕੈਨੇਡਾ ਪਹੁੰਚ ਗਿਆ।
ਹਾਂ
ਆਜਾ ਵੀ ਬਣਾ
ਮੁਰਗੇ ਵੇਚਣੇ ਕਹਿੰਦੇ ਬਾਈ ਇਹਨਾਂ ਨੇ।
ਮੁਰਗੇ ਪੰਜ ਨਹੀਂ ਹੈਗੇ, ਖਾਸੇ ਹੈ।
ਹਾਂ ਕਿੰਨੇ ਵੇਚਣੇ ਜੀ?
ਪੰਜ ਛੇ ਵੇਚ ਦੂੰਗੇ।
ਇਹ 5-6 ਮੁਰਗੇ ਬਾਈ ਵੇਚ ਦੇਣੇ ਇਹਨਾਂ ਨੇ। ਇਹ ਕਿਹੜੇ?
ਸੌਦਾ ਮੇਰੀ ਗੱਲ ਸੁਣੋ, ਸਾਰਿਆਂ ਨੇ ਸੌਦਾ ਕਰ ਲਓ ਜੀ।
ਹਾਂ ਮੁਰਗੀਆਂ ਰੱਖਣੀਆਂ, ਮੁਰਗੇ ਵੇਚ।
ਜਾਂ ਮੁਰਗੀਆਂ ਤਾਂ ਰੱਖਣੀਆਂ
ਕਿਹੜੇ ਕੁੜਕਨਾਥ ਹੈ ਜੀ?
ਨਾ, ਦੇਸੀ ਆ।
ਦੇਸੀ।
ਕੁੜਕਨਾਥ ਤਾਂ ਕਾਲਾ ਨਹੀਂ ਹੁੰਦਾ ਜੀ ਉਹ?
ਉਹ ਕਾਲੇ ਹੁੰਨੇ ਉਹਦਾ, ਉਹਨਾਂ ਦਾ ਮੀਟ ਵੀ ਨਹੀਂ ਵਧੀਆ ਬਣਦਾ।
ਕਾਲਾ ਹੁੰਦਾ।
ਇਹ ਦੇਸੀ ਮੁਰਗੇ ਬਾਈ ਇਹਨਾਂ ਨੇ 5 ਕੇ ਵੇਚਣੇ, ਜੇ ਕਿਸੇ ਨੇ ਲੈਣੇ ਹੋਏ ਤਾਂ ਵਿੱਚ ਵੀਡੀਓ ਦੇ ਕਮੈਂਟ ਕਰ ਦਿਓ।
ਜੱਗਾ ਭਰਾ ਲਿਆ ਸੌਰਵ ਦੇ ਇੱਕ।
ਚਰਬੀ ਕਰਨ ਵਾਲੇ ਨਾ, ਚਰਬੀ ਚੁਰਬੀ ਹੈਗੀ।
ਹਮਨੇ ਰੂਹ ਖੁਸ਼ ਹੁੰਦੀ ਦੇਖਤਾ ਸੀ ਜੱਗੇ ਕਿਹੋ ਜਿਹੇ ਮੁਰਗੇ ਆ।
ਅਮਨੇ ਲੈ ਲਾ ਸਾਲਾ, ਇਹੋ ਜਿਹੇ ਹੋ ਜਾਣਾ ਤਾਂ ਵੀ ਲਾ ਲਾ।
ਹਾਂ ਨਾ ਜੱਗੇ ਦੇਸੀ ਮੁਰਗਾ ਮਿਲਦਾ ਨਹੀਂ ਹੈਗਾ।
ਇਹਨੂੰ ਕਹਿਣਾ। ਮੈਂ ਕਰਦਾ ਫੋਨ ਫਿਰ।
ਹਾਂ ਉਹ ਦੇਖੀ ਝੋਟੇ ਦੇ ਟੱਕਰ ਨਾ ਖਾ ਲਈ ਜੱਗੇ, ਤੂੰ ਪਹਿਲਾਂ ਹੀ ਫੱਟੜ ਹੈ।
ਪਤਾ ਨਹੀਂ ਲੱਗ ਤੁਹਾਨੂੰ ਮਾਰਦਾ।
ਹਾਂ ਨਹੀਂ ਆਉਣੇ ਆਇਆ ਕੁਛ।
ਆਇਆ ਆਇਆ, ਕਹਿੰਦਾ ਲੈ ਜਾ ਮੈਨੂੰ।
ਕਿਹੜੀ? ਇਹ ਬਾਈ ਮੈਸ ਵੀ ਵਿਕਾਊ ਹੈ। ਕਿੰਨੇ ਦਿਨ ਰਹਿ ਗਏ ਸੂਣ ਨੂੰ ਜੀ?
15 ਦੇ।
15 ਦਿਨ। ਇਹ ਬਾਈ ਜਿਹੜੀ ਜਿਹੜੀ ਚੀਜ਼ ਵਿਕਾਊ ਹੈ ਤਾਂ ਜੱਗੇ ਨੂੰ ਫੋਨ ਕਰ ਲਿਓ, ਜੱਗੇ ਦਾ ਨੰਬਰ ਵਿੱਚ ਪਾ ਦੇਣਾ, ਡੀਲਰ ਜੱਗਾ, ਠੀਕ ਆ?
ਹਾਂ, ਜੇ ਕਿਸੇ ਨੇ ਲੈਣੀ ਲੈ ਲਵੇ।
ਕਿੰਨਾ ਨੰਬਰ ਆ?
ਝੋਟੀ ਵੀ ਪਕਾਊ ਕਰ ਦੇਣੀ ਆ
ਨੰਬਰ ਤਾਂ ਤੈਨੂੰ ਪਤਾ ਹੀ ਉਹ ਝੋਟੀ ਵੀ ਵਿਕਾਊ।
ਹੈਂ? 99699 19665 ਜੱਗੇ ਦਾ ਨੰਬਰ ਆ। ਦੋਹੇ ਝੋਟੀਆਂ ਵੀ ਵਿਕਾਊ ਆ ਬਾਈ। ਇਹ ਕਿੰਨੇ ਕਿੰਨੇ ਸਾਲ ਦੀ ਜੀ? ਕਿੰਨੇ ਕਿੰਨੇ ਸਾਲ ਦੀ ਜੀ ਇਹ?
ਆ। 5-6 ਮਹੀਨੇ ਚ ਉੱਗਣ
ਅੱਛਾ 5-6 ਮਹੀਨੇ ਦੀ। ਆਹ ਜੀ।
ਸੋਹਣੇ ਵਾ ਵੇਚਣੇ ਅਜੇ ਨਹੀਂ।
ਅੱਛਾ ਸੂਏ ਦੇ ਨੇੜੇ ਵੇਚਣੀ ਹੈ, ਠੀਕ।
ਮਹੀਨਾ ਲੱਗਿਆ ਉਹਨੂੰ ਆਪੇ
ਆਹ ਮੈਂ ਤਾਂ ਤੁਸੀਂ ਲੈ ਲਓ ਯਾਰ ਜੱਗੇ, ਤੁਸੀਂ ਮੈਸਾਂ ਰੱਖਣ ਲੱਗ ਗਏ।
ਨਾ ਨਾ ਨਾ।
ਮੈਸਾਂ ਰੱਖਣ ਲਾਤੀ ਤੁਸੀਂ, ਇਹ ਪਹਿਲਾਂ ਗੈਂ ਰੱਖਦੇ ਤੇ।
ਰੱਖੇ ਹੋਏ ਸਾਂ।
ਹਾਂ ਤਿੰਨ ਇਕੱਠੀਆਂ ਰੱਖੀਆਂ ਨੇ ਇਹਨਾਂ ਨੇ। ਪਾਲਟੀ ਹੋ ਗਈ ਜੱਗੇ ਤੇਰੇ ਕਰਨੀ।
ਅੱਜ ਕਿਆ ਫੜੀ।
ਕਹਿੰਦੇ ਕਰਤਾ ਕੰਮ ਹੋਈ ਆ, ਛੋਟੇ ਜਿਹੇ ਭਾਈ ਨੇ ਕਰਿਆ ਕੰਮ ਆ। ਕਹਿੰਦੇ ਫੈਂਟਾ ਲੱਗਿਆ ਬਾਈ ਇੱਧਰ। ਚੱਕ ਲੋ ਚੱਕ ਲੋ, ਉਹ ਜੋਰੇ ਨਹੀਂ ਹੈਗਾ ਸਾਡੇ ਵਾ। ਚੱਲ ਬਾਈ ਨਦੀ ਮਾ ਟੈਂਪੂ ਫਸ ਗਿਆ। ਉਹ ਲਾਤਾ ਲਾਤਾ ਜ਼ੋਰ।
ਬਾਈ ਉਹ ਨਹੀਂ ਨਿਕਲਦੀ। ਉਹਦਾ ਫਿਕਰ ਤਾਂ ਬਾਈ ਉਹਦਾ ਆਹ ਤਾਂ ਸਾਡੀ ਇਹਦੇ ਚ
ਉਹਦਾ ਲੰਘ ਜਾਣੀ ਯਾਰ। ਬਾਈ ਹੁਣ ਇਹਦਾ ਵੀ ਦੇਖਦੇ ਜ਼ੋਰ, ਪਿਛਲੇ ਟਾਇਰ ਕੰਮ ਕਰਦੇ ਨਾ ਮਨੇ ਇਹਦੇ।
ਉਹ ਨਹੀਂ ਹੈ, ਉਹ ਬਾਈ ਬੜਾ ਇੰਜਣ ਹੈ ਇਹਦੇ ਮਾਂ।
ਹਾਂ ਹਾਂ, ਇਹਦਾ ਨਿਕਲ ਗਈ
ਇਹ ਇਹ ਟਾਇਰ ਦਾ ਦੇਖ
ਬਾਈ। ਜੱਗੇ ਦਾ ਮੋਟਰਸਾਈਕਲ ਵੀ ਉਰੇ ਨੂੰ ਕੱਢਿਆ ਇਹ। ਉਹਨੇ ਹਿੱਲਿਆ ਕਾਤ ਨਹੀਂ ਉਹ?
ABS ਹੈ।
ਲੈ ਉਹਨੇ ABS ਦਾ ਕੀ ਮਤਲਬ ਹੈ?
ABS ਦਾ ਬਾਈ ਇਹੀ ਫਾਇਦਾ ਹੁੰਦਾ, ਤਿਲਕਦਾ ਨਹੀਂ ਹੈਗਾ ਮੋਟਰਸਾਈਕਲ।
ਚਾ ਗਿੱਲੇ ਮਨ ਨੂੰ ਕੱਢ ਲੋ ਹੈ।
ਹਾਂ, ਬ੍ਰੇਕ ਮਾਰ ਲੈ ਜਿੱਕਣਾ ਮਰਜੀ।
ਉਹਨੇ ਤੈਨੂੰ ਬਾਈ ਆਫਰ ਦੇਤੀ, ਮੈਂ ਇੱਕ ਵਰਨਾ ਕਰ ਦੇ ਤੈਨੂੰ ਪਾਰਟੀ ਕਰ ਦੂੰਗਾ।
ਨਾ ਬਾਈ, ਟਾਇਰ ਆਏ ਹੋ ਜਾਣ।
ਗੱਡੀ ਥੱਲੇ ਵੱਜ ਜਾਣੀ, ਟਾਇਰ ਉੱਪਰੇ ਚੱਕ ਵੇਲੇ
ਜੇ ਕੱਢੂਗੇ ਵੀ ਸਾਰਾ ਕੁਝ ਟੁੱਟ ਜਾਣਾ ਥੱਲੇ ਦੇ।
ਹਨਾ, ਨੀਵੀਂ ਯਾਰ ਏ ਬਾਈ।
ਹਾਂ
ਉਰੇ ਪਾਣੀ ਚੱਲਣ ਕਰਕੇ ਨਾ ਜਿਹੜੀ ਇਹੀ ਨਹਿਰ ਟੁੱਟੀ ਦੀ ਬਾਈ, ਇਹ ਨਦੀ ਪਰਲੀ ਸਾਈਡ ਨਹਿਰਮਾਂ ਨੂੰ, ਉਹਦੇ ਕਰਕੇ ਹੁਣ ਚਿਕੜੀ ਹੋ ਗਈ ਔਖਾ।
ਆਮਨੇ ਆ ਮੁੱਕਾ ਮਾਰਾਂ, ਟੁੱਟ ਗਿਆ ਮੇਰੇ ਮੁੱਕੇ ਦਾ।
ਹਾਂ ਲੈ ਤੋੜ ਲੈ।
ਆਦੇ ਬਾਈ ਪੁਰਾਣੇ ਟਾਈਮ ਦਾ ਲੱਗਿਆ ਹੋਇਆ
ਉਹਨੇ ਕਿੰਨਾ ਕੁ ਜ਼ੋਰ ਲਾਇਆ ਸੱਚੀ ਦੱਸੀ?
ਬਾਈ। ਮੈਂ ਤਾਂ ਉਈਓ ਫੜਦਾ ਆਪਣੇ ਐਵੇਂ ਨਿਕਲ ਗਿਆ, ਐਵੇਂ ਫੜ ਕੇ ਕੱਢਿਆ ਮੈਂ ਤਾਂ।
ਲੈ ਨਹੀਂ ਹੈਗਾ ਆ ਬੰਦੇ ਨੇ ਬਾਈ ਜ਼ੋਰ ਨਹੀਂ ਲਾਇਆ, ਮੈਂ ਲਾਇਆ।
ਉਹ ਯਾਰ ਢਿੱਡ ਭੁੱਖ ਲੱਗੀ ਹੋਈ ਸੀ, ਬੱਚੇ ਚੜ ਜਾਣੀ।
ਜੱਗੇ ਸੌਣ ਲੱਗ ਰਿਹਾ, ਭੁੱਖ ਲੱਗੀ ਵੀ, ਮੈਂ ਤਾਂ ਫੜ ਕੇ ਹੀ ਖੜਾ ਤਾਂ ਕਹਿੰਦਾ ਖਾਵਾ ਕਰਿਆ।
ਪਿੱਛੇ ਨੂੰ ਖਿੱਚਦਾ ਤਾਂ ਮੈਂ ਵੀ ਦੇਖਿਆ ਵੀ ਨਿਕਲੇ ਨਾ।
ਹੈਂ? ਉਹ ਤੁਹਾਡੀ ਚੱਲ ਨਿਕਲ ਗਿਆ। ਹੁਣ ਨਹੀਂ ਬਾਈ ਟੈਂਪੂ ਇੱਥੇ ਨੂੰ ਨਾ ਪਾਇਓ, ਫਸ ਜਾਣੇ। ਜੱਗੇ ਮੋਟਰਸਾਈਕਲ ਤੇਰਾ ਠੀਕ ਹੈ ABS ਬਾਈ ਆਹ।
ਬੜੀ ਬੜੀ ਚੀਜ਼ ਲੰਘ ਸਕਦੀ ਆ ਦੇਖ ਮੂਰੇ ਵੀ ਪਿੱਛੇ ਆਹ ਦਿਖਾ ਹੁੰਦਾ ਸੀ ਇੱਥੇ ਇਹਦੇ
ਹਾਂ ਆ ਕੜੇ ਜੀ।
ਕੜੇ ਆ ਦੇਖ,
ਹਾਂ
ਆ ਦੇਖ।
ਇਹ ਕੀ ਕਰਦਾ, ਇਹ ਦਿਮਾਗ ਹੈ ਇਹਦਾ?
ਇਹ ਦਿਮਾਗ ਹੈ ਬਾਈ, ਇਹ ਮੋਟਰਸਾਈਕਲ ਨੂੰ ਤਿਲਕਣੇ ਤੇ ਬਚਾਉਂਦਾ।
ਚੱਲ
ਚਲੋ
ਚਾ ਬੈਠ ਓਏ ਸੈਂਟੀ। ਜੱਗੇ ਨੇ ਕਿੱਧਰ ਨੂੰ ਪਾਇਆ
ਉਹ ਨਹੀਂ ਨਹੀਂ, ਮੋਟਰਸਾਈਕਲ ਪਤਾ ਲੱਗ ਗਿਆ ਮੋਟਰਸਾਈਕਲ ਦਾ।
ਪੰਜ ਗੇਰ ਵਾਲਾ ਠੀਕ ਆ। ਉਹਨੇ ਪਾਸ ਆ ਮੋਟਰਸਾਈਕਲ।
ਮੋਟਰਸਾਈਕਲ ਪਾ
ਇਹ ਲੈ ਹੁਣ ਚੜਾਈ ਪਰ ਜ਼ੋਰ ਦੇ। ਇਹ ਦੱਬਦਾ ਨਹੀਂ ਹੈਗਾ। ਤੇ ਕਿਹੜਾ ਗੇਰਾ ਲੈ?
ਭਈਆ ਇਹ ਤਾਂ ਜੌਂਡੀਅਰ ਦਾ ਵੀ ਕੱਲ D2 ਚ ਭਜਾਈ ਗਿਆ ਹੈ ਭਾਰ ਵਜਨ ਨਾਲ।
ਹਾਂ ਹਾਂ ਦੱਬਦਾ ਕਿਤੇ ਲੈ। ਲੈ। ਤੇ ਕਿੱਧਰ ਨੂੰ ਪਾਇਆ ਜੰਗਲ ਲੂਟ ਹੈ, ਡਰਦੇ ਨਹੀਂ ਹੈਗੇ। ਤੇ ਚਿੱਟਾ ਚੁੱਤਾ ਆ ਗਿਆ ਫੇਰ ਮੂਹਰੇ।
ਦੱਸ ਦੇ ਪੈਸਾ ਖਲਾ ਦੇਣਾ,
ਆ ਗੱਬੇ ਵਾਲਾ ਖਲਾ ਲੈਣਾ।
ਅੱਗੇ ਵਾਲਾ ਖਲਾ ਦੇਣਾ ਬਾਈ ਉਹਦਾ ਮੁੱਕਾ ਮਾਰ।
ਉਹ ਤੁਹਾਡੀ ਕਿਹੜਾ ਗੱਬੇ ਵਾਲਾ ਖਲਾ ਲੈਣਾ ਜੇ ਚਿੱਟਾ ਚੁੱਤਾ ਗਿਆ।
ਉਹ ਨਹੀਂ, ਉਹ ਕੱਲਾ ਹੀ ਕੱਲਾ ਪਿਆ।
ਹਾਂ ਆਏ ਨਾ ਕਹੋ ਜੇ ਧੱਕਾ ਨਹੀਂ ਕਰਦਾ ਹੈਗਾ। ਆਹ ਦੇਖੋ ਬਾਈ ਜੰਗਲ ਚ ਨੂੰ ਪਾ ਲਿਆ ਲੈ, ਚਾਰੇ ਪਾਸੇ ਜੰਗਲੇ ਜੰਗਲ ਹੈ।
ਦੇਖ ਬਾਈ ਕਿੱਥੇ ਲਿਆ ਹੈ।
ਦੱਸਦਾ ਆਮਨੇ ਗੱਲ ਸੁਣ, ਵਿਆਹ ਕਰਾ ਕੇ ਤਿੰਨ ਹੋ ਤੈਨੂੰ ਕਹਿੰਦਾ
ਤਿੰਨ ਹੋਰ ਅਗਲੇ ਸਾਲ ਬਾਈ ਦਿਖਾ ਦੇਣਾ।
ਜੱਗੇ ਹੌਲੀ ਚੱਲ, ਕੋਈ ਕੱਟਾ ਬੱਛਾ ਨਿਕਲਿਆ ਕਰਦਾ।
ਆ ਦੇ ਮੋਰ ਮੋਰ
ਹਾਂ ਮੋਰ ਵੀ ਤੇ ਕੱਟਾ ਬੱਛਾ ਨਿਕਲਿਆ ਕਰਦਾ, ਕੁਝ ਨਹੀਂ ਪਤਾ ਹੈਗਾ ਉਰੇ। ਇਹ ਬਾਈ ਦੁੱਗਰੀ ਵਾਲੀ ਝੜੀ ਪੈ ਜਾਂਦੀ ਆ।
ਆਮਨੇ ਫੁੱਲਾਂ ਨੇ ਗੱਡੀ ਕੌਣ ਚਲਾਊਗਾ ਮੇਰੇ ਵਿਆਹ ਨੂੰ?
ਫੁੱਲ ਵਾਲੀ ਗੱਡੀ ਜੱਗਾ ਤਾਂ ਜੱਗੇ ਦੇ ਵਿਆਹ ਨੂੰ ਲਾਇਆ ਤਾਂ ਇਹ ਜੱਗੇ ਚਲਾ ਦੂਗਾ।
ਯਾਰ ਆ ਤਾਂ ਪਿੱਛੇ ਨਹੀਂ ਹੋਇਆ ਦੋਏ ਪਿੱਛੇ ਕਰਦੇ ਕਰਕੇ ਆਪਣੇ ਭਾਈ ਮੇਰੀ ਗੱਲ ਸੁਣ, ਜੱਗੇ ਨੇ ਬਾਪੂ ਨੇ ਮੈਨੂੰ 500 ਦਿੱਤਾ ਵਾ।
ਜੱਗੇ ਲੈ ਤਾਂ ਕੀ ਕਰਾਈਦਾ, ਤੈਂ ਕਿੰਨਾ ਦੇਣਾ? 250।
ਮੈਂ ਹਾਂ 250, ਮੈਂ ਤਾਂ ਅੰਕਲ ਨੇ ਗੱਲ ਨਹੀਂ ਆਉਣ ਦਿੱਤੀ।
ਹਾਂ
ਉਹ ਲੈ ਫੜ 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 ਬਸ।
ਠੀਕ ਹੈ
ਨਹੀਂ ਜਦ ਬਾਈ 500 ਵੀ ਬਹੁਤ ਹੁੰਦਾ ਤਾ, ਬਹੁਤ 500 1100 ਨਾਲ ਦਾ ਤਾ।
ਯਾਰ, ਵੀ 500 ਵੀ ਬਹੁਤ ਆ। ਬੰਦੇ ਨੂੰ ਬੰਦੇ ਨਾਲ ਪਿਆਰ ਚਾਹੀਦਾ, ਪੈਸੇ ਨਾਲ ਨਹੀਂ ਚਾਹੀਦਾ, ਫੇਰ ਕਾਮਯਾਬ ਹੈ।
ਜੱਗੇ ਦੇ ਵਿਆਹ ਨੂੰ ਤਾਂ ਮੈਂ ਗੱਡੀ ਇਹਨੂੰ ਬਾਈ ਇਹ ਜਿਹੇ ਰੇਟ ਪਰ ਲਾਈ ਐ, ਤੇਲ ਪਰੇ ਲੈ ਗਿਆ ਸਮਝ ਲੈ।
ਹਾਂ ਪਿਆਰ ਕਿਹਦੇ ਲੈ ਗਿਆ।
ਜਗ੍ਹਾ ਜਗ੍ਹਾ ਆ ਕੇ ਹੋ ਗਿਆ, ਘੋੜੇ ਆ ਗਏ ਹੈਵੇ ਰਸਤੇ 'ਚ। ਉਹ ਬਾਈ ਪੂਰਾ ਘੋੜੇ ਵਾਲਾ ਹੈਵੇ ਫਿਰ ਕਿੱਥੇ ਉਹਨੇ ਬਚਾਓ ਰਹੋ, ਰੱਖੋ ਆਪਣਾ, ਕੁਛ ਨਹੀਂ ਪਤਾ, ਜੰਗਲੀ ਏਰੀਆ ਏ, ਕੁਛ ਵੀ ਨਿਕਲ ਸਕਦਾ ਕਿਸੇ ਪਾਸੇ ਤੇ।
ਐਵੇਂ ਸੱਚ ਪਾ ਆ ਜਾਂਦਾ ਏ।
ਲਓ ਜੀ ਬਾਈ, ਆਹ ਰੋਡ ਹੈ ਜਿਹੜਾ ਉਹ ਉੱਚਾ ਲੰਘਿਆ ਏ।
ਬਾਈ ਇਹ ਮੇਰੇ ਨਾ ਨਾਨਕੇ ਕੋਲ ਜਾ ਕੇ ਨਿਕਲਦਾ ਇਹ, ਮੇਰੇ ਬੜੌਦੀ ਨਾਨਕੇ ਕੋਲ ਉਤਰਦਾ ਇਹ।
ਦੇਖ ਲਓ ਬਾਈ, ਇੰਨਾ ਉੱਚਾ ਇਹ ਖੇਤਾਂ ਗਿਲ ਤੇ ਜੇ ਪਾਣੀ ਆ ਗਿਆ ਪਰਲੀ ਸਾਈਡ ਕਿਵੇਂ ਨਿਕਲੂਗਾ? ਲੈ ਕਰੋ ਚੈੱਕ ਬਾਈ, ਕਿਹੜੇ ਹਿਸਾਬ ਨਾਲ ਉੱਚਾ ਰੋਡ ਬਣਾਇਆ। ਬੱਲਾ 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 ਬੱਲਾ, ਪਿੰਡਾਂ ਦੇ ਪਿੰਡ, ਜ਼ਮੀਨਾਂ ਦੇ ਜ਼ਮੀਨਾਂ ਤਬਾਹ ਕਰਤੀ ਇਹਨਾਂ ਨੇ ਬਾਈ। ਉੱਚਾ ਪਤਾ ਨਹੀਂ ਕਾਹਤੇ ਬਣਾਇਆ, ਮੈਂ ਤਾਂ ਹੈਰਾਨ ਆ ਇਹ। ਲੈ, ਮੈਂ ਕਹਿੰਦਾ ਬਾਈ ਮਿੱਟੀ ਲਾਗ ਪਾਸ ਖੇਤ।
ਬਹੁਤ ਇਹ ਜੇ ਧਰਤੀ ਬਰਾਬਰ ਲੰਘਦਾ ਇਹ 70 ਫੁੱਟ ਲੰਘ ਜਾਣੇ ਤੇ ਜਿੰਨਾ 1 ਫੁੱਟ ਲੰਘ ਜਾਣਾ।
ਹਾਂ ਹਾਂ, ਜੇ ਧਰਤੀ ਬਰਾਬਰ ਲੰਘਦਾ ਬਾਈ ਇਹ 7 ਫੁੱਟ ਲੰਘ ਜਾਣ ਤੇ ਜਿੰਨਾ ਇਹ ਵੀ ਬਾਈ ਸਿਰੇ ਤੱਕ ਇਹ ਉੱਚਾ ਕੱਢਿਆ, ਪਤਾ ਨਹੀਂ ਕਿਆ ਚੱਕਰ ਹੈ।
ਹਾਂ ਦੇਖ
ਉਹਨੇ ਜਿਹਦੀ ਜ਼ਮੀਨ ਅੱਧਾ ਕਿੱਲਾ ਇੱਧਰ ਆ ਗਿਆ, ਅੱਧਾ ਪਰੇ ਆ ਗਿਆ, ਖਤਮ ਹੈ।
ਆ ਦੇ ਜਿਕਣਾ ਮੋਟਰ ਹੈ ਬਾਈ, ਆ ਕਿੱਲਾ ਹੋ ਰਿਹਾ ਉਹਦਾ, ਦੂਆ ਕਿੱਲਾ ਉਧਰ
ਨਾ ਪਾਈਪਲਾਈਨ ਦੱਬਣ ਜੋਗੇ ਡਬਲ ਬੋਰ ਕਰਾਉਂਗੇ, ਖਤਮ ਹੈ ਜ਼ਮੀਨ।
ਖਤਮ ਹੈ ਜੀ।
ਠੀਕ ਹੈ, ਹੌਲੀ ਓਏ ਪਾਣੀ।
ਇਹ ਬਾਈ ਮੇਰੇ ਨਾਨਕਿਆਂ ਕੋਲ ਉਤਰਿਆ ਜਾ ਕੇ ਦੇਖ ਲੈ, ਬੜੌਦੀ ਨਿਊ ਚੰਡੀਗੜ੍ਹ ਕੋਲ।
ਕਿਹੜੇ ਪਿੰਡ? ਉੱਥੇ ਤੇ ਸ਼ੁਰੂ ਹੋਇਆ ਹੈ।
ਹਾਂ ਉੱਥੇ ਖਤਮ ਹੁੰਦਾ ਇਹ ਜਾ ਕੇ, ਉੱਥੇ ਮਿਲਦਾ ਸਿਸਵਾਂ ਰੋਡ ਨਾਲ ਮਿਲਦਾ ਜਾ ਕੇ ਇਹ। ਦੇਖ ਲੈ ਕਿੱਥੇ ਤੇ ਕੱਢਿਆ ਦੇਖ ਲੈ ਇਹ।
ਠੀਕ ਆ,
ਅੱਗੇ ਆਪਾਂ ਸਾਰੇ ਪਤਾ ਕਿੱਥੇ ਤੇ ਲਿਆ, ਕਿੱਥੇ ਤੇ ਆਇਆ, ਕਿੱਥੇ ਚੱਲਿਆ, ਸਾਰੇ ਟੈਗ
ਹਾਂ
ਜੇ ਨਾ ਕੱਟ ਹੋਇਆ ਉਧਰ ਵੀ ਨਹੀਂ ਹੋਣਾ ਹੈਗਾ।
ਪਤਾ ਨਾ ਕੱਟ ਤੇ ਆਇਆ, ਸਾਨੂੰ ਦੂਰੀ ਪਤਾ ਕਰਕੇ ਮੁੜੇ ਆਉਣਾ ਆਪਾਂ ਫੇਰ ਉਧਰ ਨਹੀਂ।
ਟੋਲ ਟੋਲ ਵੀ ਜਾਂਦੀ ਸਾਰੇ ਲੱਗ ਜਾਣਾ।
ਜੜ ਦੇ ਕੇ ਆਉਣੀ ਬਾਈ ਇਹਦੀ। ਤੇ ਜਗ੍ਹਾ ਟੋਲ ਲੱਗੂਗਾ ਯਾਰ,
ਪਤਾ ਲੱਗ ਕਿੱਥੇ ਤੇ ਸ਼ੁਰੂ ਹੁੰਦਾ, ਕਿੱਥੇ
ਆਨੇ ਮੋਟਰਸਾਈਕਲ ਦਾ ਕੋਈ ਟੋਲ ਨਹੀਂ ਹੈਗਾ।
ਨਹੀਂ ਜੜ ਤਾਂ ਬਈ ਮੈਂ ਦੇਖ ਲਈ, ਜੜ ਤਾਂ ਸਿਸਵਾਂ ਰੋਡ ਤੇ ਆ ਬੜੌਦੀ ਮੇਰੇ ਨਾਨਕਿਆਂ ਕੋਲ।
ਲੈ ਕੇ ਗਿਆ ਕਿੱਥੇ
ਦੇਖ ਕੇ ਆਉਣਾ ਬਾਈ,
ਸ਼ੁਰੂ ਕਿੱਥੇ ਤੇ ਹੋਇਆ ਇਹ ਨਹੀਂ ਪਤਾ, ਗਿਆ ਤਾਂ ਸਿਸਵਾਂ ਰੋਡ ਤੇ ਮਿਲਿਆ ਮਾਸੇ ਸ਼ੁਰੂ।
ਜਿੱਥੇ ਤੇ ਸ਼ੁਰੂ ਹੋਇਆ, ਜਿੱਥੇ ਖਤਮ ਆ, ਉੱਥੇ ਜਾ ਕੇ ਆਉਣਾ।
ਹਾਂ ਉਹ ਨਹੀਂ ਪਤਾ, ਇਹ ਸ਼ਾਇਦ ਬਾਈ ਮੈਨੂੰ ਲੱਗਦਾ ਲੁਧਿਆਣੇ ਵੱਲ ਤੇ ਹੋਇਆ।
ਚੱਲ ਦੇਖਦੇ ਆ। ਹਾਂ, ਕਿਆ ਹੋ ਗਿਆ?
ਉਹ ਬਾਤ ਤਾਂ ਯਾਰ ਕਿਸੇ ਨੇ।
ਔਰ
ਯਾਰ ਬਾਈ ਪਹਿਲਾਂ ਇਹ ਤੇ ਯਾਰ ਠੀਕ ਦਾ, ਹੁਣ ਦੇਖ ਲਓ। ਉਹ ਹੁਣ ਗੱਡੀ ਲੱਗ ਜੂਗੀ ਵਰਨਾ
ਆ ਦੇ ਨਹੀਂ ਜਮਾ ਵੀ ਨਹੀਂ।
ਹੁਣ ਤਾਂ ਭੱਜੀ ਜਾਊ। ਦੇਖ ਲਓ ਬਾਈ ਮੋਟਰਸਾਈਕਲ ਕਿੱਦਾਂ ਜਾਂਦੇ ਆ। ਲਓ ਜੀ ਬਾਈ, ਪ੍ਰਧਾਨ ਦੇ ਖੇਤਾਂ 'ਚ ਆਏ ਆ, ਬੱਟਾਂ ਪਾ ਗਿਆ ਤਾਂ ਬਾਈ ਸਿਰੇ ਸੁਰੇ ਜਿਹੇ ਲਾਉਣ, ਰੋਕਾ ਰੂਕਾ ਜੀਆਂ। ਤੇ ਆਹ ਹਥਿਆਰ ਸਾਡਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਠੀਕ ਰਿਹਾ ਕੰਮ?
ਹਾਂ ਮੈਨੇ ਠੀਕ ਰਿਹਾ, ਵਧੀਆ।
ਕਿੰਨੀਆਂ ਬੱਟਾਂ ਪਾਤੀਆਂ ਬਾਈ?
ਬਟਾ ਚਾਰ ਪਾਤੀਆਂ ਮੈਨੇ।
ਬੜੇ ਬੜੇ ਕਿਆਰੇ ਰੱਖਦੇ, ਕਿਆ ਗੱਲ ਹੈ?
ਹਾਂ ਨਹੀਂ ਠੀਕ ਆ, ਪਹਿਲਾਂ ਤਿੰਨ ਕਰਨ ਲੱਗਿਆ ਤਾ, ਫਿਰ ਇੱਦਾਂ ਵੀ ਪਾਣੀ ਛੇਤੀ ਚਲੇ ਜਾਂਦਾ, ਚਾਰ ਡੋਲਾਂ ਪਾਤੀਆਂ, ਪਾਣੀ ਦੀ ਖਪਤ ਘੱਟ ਹੋਊਗੀ, ਠੀਕ ਨਹੀਂ?
ਇਹ ਤਾਂ ਹੈ, ਪਰ ਇੱਕ ਹੈ ਪ੍ਰਧਾਨ, ਜਿਹਨੇ ਅਗੇਤੀ ਬਿਜਲੀ ਉਹਦਾ ਪਾਣੀ ਲੱਗਿਆ ਹੀ ਨਹੀਂ ਕਿ ਨਹੀਂ?
ਨਹੀਂ ਲੱਗਿਆ ਹੈਗਾ।
ਚੱਲ ਕਿਸੇ ਦਾ ਲੱਗ ਗਿਆ ਹੋਵੇ, ਉਹਦਾ ਬਹੁਤ ਬਚ ਗਏ।
ਹਾਂ ਤੈਂ ਤਾਂ ਲਾਤਾ ਤਾ, ਫਿਰ ਤੇਰਾ ਬਾਪੂ ਕਹਿੰਦਾ ਪਾਣੀ ਲਾ ਲਾਈ, ਬੱਦਲਬਾਈ ਦੱਸੀ ਵੀ, ਤੂੰ ਕਹਿੰਦਾ ਲੈ ਕੇ ਤੇ ਹੜ੍ਹ ਆ ਜੂ, ਹੜ੍ਹੇ ਆ ਗਿਆ।
ਮੈਂ ਤਾਂ ਲਾ ਤਾ ਪ੍ਰਧਾਨ, ਸਾਡਾ ਤਾਂ ਬਚਾਅ ਹੋ ਗਿਆ, ਸਾਡਾ ਦੂਏ ਦਿਨ ਮੀਂਹ ਪੈ ਗਿਆ। ਜੇ 5-4 ਦਿਨ ਲੇਟ ਪੈਂਦਾ, ਉਹ ਧਰਤੀ ਕੈੜੀ ਹੋ ਜਾਂਦੀ, ਫਿਰ ਪਾਣੀ ਨਹੀਂ ਖਾਂਦੀ ਹੈਗੀ।
ਨਹੀਂ ਤੂੰ ਕਹਿੰਦਾ ਤਾਂ ਵੀ ਬਾਪੂ ਮੀਂਹ ਦੱਸਦਾ, ਤੂੰ ਕਹਿੰਦਾ ਲੈ ਕੇ ਤੇ ਹੜ੍ਹ ਆ ਜੂਗਾ, ਸੱਚੀ ਹੜ੍ਹ ਆ ਗਿਆ, ਦੇਖ ਲੈ।
ਚਲੋ ਉਹਦਾ ਕੁਦਰਤੀ ਆ ਗਿਆ।
ਆਪਣੇ ਚਾਰ ਪਿੰਡਾਂ 'ਚ ਘੱਟੋ ਘੱਟ ਵੀ 50-60 ਕਿੱਲੇ ਮਰ ਗਏ।
ਮਰ ਗਏ ਬਾਈ। ਤੇ ਹੁਣ ਵੀ ਅਸੀਂ ਦੇਖ ਕੇ ਆਏ ਆ, ਹਾਲੇ ਵੀ ਪਾਣੀ ਖੜਾ ਬਾਈ ਕਈ ਕਿੱਲਿਆਂ 'ਚ, ਉਹ ਜੰਮਣੇ ਨਹੀਂ।
ਬੀਜ ਨਹੀਂ ਹੋਣੀ ਕਣਕ। ਨਹੀਂ, ਉਹ ਵੀ ਪਾਣੀ ਨਹੀਂ ਸੁੱਕਣਾ।
ਬਾਕੀ ਹਲੇ ਬਾਈ ਸਭਾ ਦੇ ਦਿਨਾਂ 'ਚ ਗਾਹਾਂ ਜਾ ਕੇ ਮੀਂਹ ਵੀ ਪੈ ਜਾਂਦਾ ਹੁੰਦਾ ਨਾ ਬਾਈ, ਥੋੜਾ ਜਿਹਾ ਵੀ ਪੈ ਗਿਆ ਗਿੱਲ ਧਰਤੀ 'ਤੇ ਪਹਿਲਾਂ ਹੀ ਹੈ ਜੀ।
ਹਾਂ, ਪੈ ਜਾਂਦਾ ਭਾਈ। ਹਾਂ ਜੀ ਹਾਂ, ਹੋਰ ਕਿਆ।
ਪਤਾ ਨਹੀਂ ਕਿਆ ਸਿਸਟਮ ਹੋ ਗਿਆ ਬਾਈ, ਕੁਝ ਕੁ ਖੇਤ ਇਦਾਂ ਦੇ ਹੋ ਗਏ ਵੀ ਪਾਣੀ ਜਾਂਦਾ ਹੀ ਨਹੀਂ, ਪਤਾ ਨਹੀਂ ਕੀ ਗੱਲ, ਅੱਗੇ ਨਹੀਂ ਤੇ ਇੰਨਾ ਖੜਦਾ, ਖੜਨੇ ਲੱਗ ਗਿਆ, ਸੈੱਟੇ ਹੋ ਗਏ।
ਆਪਣੇ ਮੈਨੂੰ ਤਾਂ ਐਂ ਲੱਗਦੀ ਵੀ ਜਿਹੜਾ ਰੂਟਾਵੇਟਰ ਹੈ ਨਾ, ਉਹਨੇ ਜ਼ਮੀਨ ਥੱਲੇ ਤੇ ਉਹ ਕਰਤੀ, ਜੈਕ ਬਣਾਤਾ ਰੂਟਾਵੇਟਰ ਨੇ।
ਜੱਕੇ ਬਣਾਤਾ। ਪੀਂਦੀ ਹੋਣੀ ਪਾਣੀ, ਉੱਪਰ ਉੱਪਰਲੀ ਰੱਜ ਗਈ, ਹੇਠਾਂ ਬੜੇ ਹੀ ਨਹੀਂ ਪਾਣੀ।
ਹਾਂ, ਪਾਣੀ ਪੀਂਦੇ। ਹਾਂ, ਹੁਣ ਕੱਲੇ ਕੱਲੇ ਕੋ ਰੂਟਾਵੇਟਰ ਹੋ ਗਿਆ, ਫਾਲੇ ਤਵੀਆਂ ਖਤਮ ਹੋ ਗਈਆਂ, ਦੇਖ ਲੈ।
ਪਾਲੇ ਬਾਈ ਅੱਗੇ ਆਏ ਆ ਵੀ ਫੁੱਟ ਫੁੱਟ ਤਾਂ ਫਾਲਾ ਅਗਲਾ ਤਾਰੇ ਦਿੰਦਾ ਤਾ, ਜਿਹੜਾ ਰੂਟਾ ਵੀਟਰ ਜਾਂ ਸੁਪਰ ਸੀਡਰ ਇਹ ਤਾਂ ਸਮਝ ਲਓ ਇੰਨਾ ਕੁ 4-5 ਉਂਗਲੀ।
ਹੁਣ ਆਪਾਂ ਜਿੱਥੇ ਖੜਾ ਦਿੰਦੇ ਆ, ਕਈ ਵਾਰੀ ਆਪਾਂ ਖੜ ਜਾਂਦੇ ਆ, ਥੱਲੇ ਤੈਅ ਪੱਟ ਨਹੀਂ ਹੁੰਦੀ, ਦੇਖ ਲੈ।
ਹਾਂਜੀ, ਕੈੜਾ ਹੋ ਜਾਂਦਾ।
ਹਾਂ, ਇੰਨਾ ਕਿਹੜਾ ਹੋ ਜਾਂਦਾ।
ਪਲਾਉ ਆਪਣੇ ਏਰੀਏ 'ਚ ਵੱਜਦਾ ਨਹੀਂ ਹੈਗਾ,
ਹਾਂ, ਪਲਾਉਣ ਦਾ ਫਿਰ ਪਾਣੀ ਉਹ ਬਹੁਤ ਖਾਣ ਲੱਗ ਜਾਂਦੀ, ਕਣਕ ਪੀਲੀ ਹੋ ਜਾਂਦੀ ਆ।
ਉਹਦੇ ਵੀ ਪੰਗੇ ਆ, ਕੱਦੂ ਨਹੀਂ ਹੁੰਦਾ।
ਹਾਂ, ਉਹਦੇ ਹੀ ਪੰਗੇ ਆ।
ਜੱਗੇ ਨੇ ਆਏ ਤਾਂ ਜੱਗੇ ਨੇ ਆਪਣੇ ਘਰ ਪਾ ਪਲਾਉ ਮਾਰਿਆ ਤਾ, ਉਹਦੇ 20 ਦਿਨ ਪਾਣੀ ਖੜਾ ਰਿਹਾ, ਉਹਨੇ ਤਾਂ ਪੂਰਾ ਦੱਬ ਕੇ ਮਾਰਿਆ ਤਾ।
ਹਾਂ ਹਾਂ, ਦੇਖ ਲੈ ਫਿਰ। ਫਿਰ ਜੱਗੇ ਨੇ ਤਾਂ ਥੱਲੇ ਤੇ ਮਿੱਟੀ ਕੱਢ ਲੈਂਦੀ ਡਾਕਰ।
ਹਾਂ ਫੇਰ ਵੀ ਦੇਖ ਲੈ।
ਹਾਂ
ਚਲੋ ਬਾਈ ਹੁਣ ਕੁਦਰਤੀ ਹੈ। ਪ੍ਰਧਾਨ ਹੁਣ ਤੈਨੂੰ ਕੌਂ ਵੀ ਤੰਗ ਕਰਨੇ ਭਾਈ, ਕੌਂਆਂ ਦਾ ਪੱਕਾ ਇਲਾਜ ਕਰ ਲਿਆ ਹੁਣ।
ਹਾਂ, ਮੈਂ ਦੇਖ ਰਿਹਾ। ਹਾਂ ਹਾਂ, ਪੱਕਾ ਇਲਾਜ ਕਰਾਂਗੇ। ਸੀਸਾ ਲਿਆਉਣਾ ਉਹਨੇ।
ਹਾਂਜੀ, ਸੀਸਾ ਲਾ ਲੈਣਾ।
ਨਹੀਂ, ਸੀਸਾ ਲੈ ਕੇ ਬੈਠ ਜਾ ਕਰਨਾ, ਸ਼ਾਮ ਨੂੰ ਪੱਟਣਾ 3 ਵਜੇ ਤੋਂ ਬਾਅਦ ਇਹਨਾਂ ਨੇ।
ਹਾਂ ਸ਼ਾਮ ਨਾਲ ਮਟਾਈ ਕਰਦੇ ਆ।
ਹਾਂ, ਸਵੇਰੇ ਕਦੇ ਨਹੀਂ ਇਹਨਾਂ ਨੇ ਆਉਣਾ ਹੈਗਾ।
ਇੱਕ ਬੂਟਿਆਂ ਲਾ ਕੇ ਜ਼ਿਆਦਾ ਹੁੰਦੀ ਜੀ,
ਹਾਂ, ਮੈंने ਤੇਰੀ ਗੱਲ ਠੀਕ ਆ।
ਬੂਟਿਆਂ 'ਤੇ ਜਦ ਬੰਦਾ ਆਉਂਦਾ ਫਿਰ ਉੱਪਰ ਬਹਿ ਜਾਂਦੇ, ਫਰਕ ਹੈ।
ਹਾਂ, ਪਰ ਮੈਂ ਸੀਸਾ ਰੱਖਿਆ ਅੰਦਰ ਲਿਆ ਕੇ, ਸੀਸੇ ਦਾ ਲਸ਼ਕਾਰਾ ਪਾ ਦੇ ਵੀ ਮੈਂ ਕਹਿੰਦਾ 4 ਕਿੱਲਿਆਂ ਪਰ ਕੋਈ ਨਹੀਂ ਬੈਠਦਾ।
ਵੈਸੇ ਹੈ ਬੂਟਿਆਂ 'ਚ ਬਾਈ ਪੈਸਾ ਤਾਂ ਹੈਗਾ ਏ, ਪਰ ਪੱਤਾ ਬਹੁਤ ਹੈ। ਹੁਣ ਇਹ ਜਿਹੜਾ ਜਿਕਣਾ ਬੂਟੇ ਆ, ਇਹਨੇ ਇੱਕ ਮਹੀਨਾ ਪੱਤਾ ਗਿਰੀ ਜਾਣਾ, ਦੇਖ ਲਓ ਵਿੱਚ।
ਆਮਨੇ ਇੱਕ ਹੋਰ ਵੀ ਆ, ਪੈਸੇ ਵੀ ਆ ਜਾਂਦੇ ਯਾਰ ਇਕੱਠੇ।
ਹਾਂਜੀ, ਪੈਸੇ ਤਾਂ ਐ ਦੇ, ਮੈਂ ਤੁਹਾਨੂੰ ਕਹਿੰਦਾ ਉੱਦਾਂ ਪੈਸਾ ਤਾਂ ਹੈਗਾ ਏ, ਪਰ ਪੱਤਾ ਖਾਨਾ ਆਏ ਆ ਵੀ ਇੱਕ ਦਿਨ ਨਹੀਂ ਗਿਰਨਾ, ਇਹ ਰੋਜ਼ ਗਿਰੀ ਹੋ ਜਾਣਾ।
ਹਾਂ, ਨਹੀਂ ਪੱਤੇ ਤਾਂ ਹੋਰ ਵੀ ਇਹਦਾ, ਇਹ ਪੱਤਾ ਪੀਲਾ ਹੋ ਕੇ ਗਿਰਦਾ।
ਹਾਂਜੀ, ਪਿਲਾਓਗੇ
ਇਹ 'ਚ ਇੰਨੀ ਤਾਕਤ ਨਹੀਂ ਹੈਗੀ ਪੱਤੇ 'ਚ, 4-5 ਦਿਨ ਬਾਅਦ ਆਪੇ ਖਤਮ ਹੋ ਜਾਣਾ ਇਹਨੇ।
ਤਾਕਤ ਨਹੀਂ।
ਹਾਲੇ ਜਵੀ ਹੋਈ ਬਸੀਨ ਹੋਈ ਇਹਨੂੰ ਤਾਂ ਕਰਦਾ ਦੋ ਵਾਢਾਂ ਨੂੰ।
ਅੱਛਾ ਜੀ,
ਹਾਂ, ਉਹਦੇ ਬਾਅਦ ਚੱਲ ਪੈਂਦਾ ਫਿਰ, ਇੰਨੇ ਨੂੰ ਪੱਤੇ ਝੜ ਜਾਂਦੇ।
ਆਹ ਤਾਂ ਕਣਕ ਤੁਹਾਡੇ ਹੋਇਆ ਨਹੀਂ ਪ੍ਰਧਾਨ, ਵਾਧੂ ਟਾਈਮ ਪਿਆ ਹਲੇ।
ਆਪਣੇ ਬਹੁਤ ਪਿਆ ਹਲੇ ਤਾਂ ਲੋਹੜੀ ਤੱਕ ਬੀਜੀ ਜਾਂਦੇ ਯਾਰ।
ਪ੍ਰਧਾਨ ਕਹਿੰਦੇ ਵੀ ਜਿਹੜੀਆਂ ਪਛੇਤੀਆਂ ਕਣਕਾਂ ਬੀਜ ਨਹੀਂ ਮਿਲਦੇ ਆ। ਜੱਗਾ ਵੀ ਮੈਨੂੰ ਕਹਿੰਦਾ ਬੀਜ ਨਹੀਂ ਮਿਲਦਾ ਹੈਗਾ,
ਪਤਾ ਨਹੀਂ ਬਾਈ, ਮੇਰੇ ਕੋਲ ਤਾਂ ਦੋ ਥੈਲੇ ਤੇ ਇੱਕ, ਹਾਂ, ਇੱਕ ਕਾਲਾ ਲੈ ਗਿਆ, ਇੱਕ ਜੈਲਾ ਲੈ ਗਿਆ।
ਲਾ ਤੇ ਲਿਖੇ ਆ, ਹੋ ਗਿਆ ਨਿਬੜ ਕੇ ਕੰਮ।
ਹਾਂ, ਢੋਲ ਖਾਲੀ ਕਰਤਾ, ਮੈਂ ਦੋਏ ਥੈਲੇ ਦੇ ਕੇ ਜਾਓ ਭਾਈ ਮੈਨੂੰ।
ਆਮਨਾ ਪੁੱਛਦਾ ਤਾਂ ਮੈਨੂੰ, ਮੈਂ ਕਿਹਾ ਮਨੇ ਯਾਰ ਵੀ ਸਾਨੂੰ ਮੈਨੂੰ ਤਾਂ ਆਪ ਨਹੀਂ ਪਤਾ ਕਿਹੜਾ ਬੀਜ ਆ, ਮਿਕਸ ਹੀ ਆ ਸਾਡੇ ਪੈਰ ਵੀ। ਜੇ ਕਿਸੇ ਨੇ ਊਂ ਬੀਜਣ ਵਾਸਤੇ ਰੱਖਿਆ ਹੋਵੇ ਉਹ ਤਾਂ ਅਲੱਗ ਰੱਖ ਲੈਂਦਾ ਏ, ਉੱਦਾਂ ਹੁਣ ਮੈਨੂੰ ਕਿਆ ਪਤਾ ਕਿਹੜਾ ਬੀਜ ਹੈ।
ਗੰਨੇ ਵਾਲੇ ਰੱਖਦੇ ਆ ਜਿਹੜਾ ਗੰਨਾ ਬੀਜਦਾ।
ਹਾਂ ਮੈਂ ਕਿਹਾ ਮੈਂ ਤਾਂ ਹੁਣ ਮੁੱਲ ਦਾ ਬੀਜ ਬੀਜਿਆ ਬਾਈ, ਹੁਣ ਗਾਹਾਂ ਨੂੰ।
ਮੈਂ ਤਾਂ ਤਾਂ ਰੱਖਦਾ ਨਾ, ਫਿਰ ਮੈਨੂੰ ਪਤਾ ਮੈਂ ਜਵੀ ਬੀਜਣੀ ਆ।
ਹਾਂਜੀ ਨਾ ਤੁਹਾਨੂੰ ਤਾਂ ਪਤਾ ਏ,
ਹਾਂ, ਹੁਣ ਗੰਨੇ ਵਾਲੀ ਵੀ ਰੱਖਦੇ ਜਿਹਨੇ ਗੰਨਾ ਬੀਜਣਾ।
ਉਹਨਾਂ ਨੂੰ ਲੋੜ ਰਹਿੰਦੀ, ਸਹੀ ਗੱਲ ਹੈ।
ਹਾਂ, ਉਹਨੂੰ ਪਤਾ ਵੀ ਪਿਛੇਤਾ ਬੀਜ ਮਿਲਦਾ ਨਹੀਂ ਹੈਗਾ, ਮਹਿੰਗਾ ਬਹੁਤ ਆ।
ਫਰਕ ਪੈਂਦਾ ਪ੍ਰਧਾਨ ਕਣਕ 'ਚ।
ਹਾਂ,
ਲੇਟ ਕਣਕ 'ਚ ਫਰਕ ਪੈਂਦਾ ਝਾੜ ਮਾ।
ਹਾਂ ਉਹਨੇ ਫਰਕ ਤਾਂ ਪੈਣਾ ਹੀ ਆ, ਤਾਂ ਨਹੀਂ ਕਹਿੰਦੇ ਵੀ ਦੂਆਂ ਦੇ ਬਰਾਬਰ ਹੀ ਨਿਕਲੂਗੀ, ਕੁਆਂਟਲ 2 ਕੁਆਂਟਲ।
ਹੁਣ ਜਿਹੜੀ ਸਮਝ ਲਓ 40 ਦਿਨ ਪਹਿਲਾਂ ਵੀ ਉਹ ਗਿੱਠ ਦੀ ਹੋ ਗਈ, ਕਿੱਥੇ ਇਹਨੇ ਤੁਰਨਾ ਹੈ ਭਾਈ,
ਆਮਨੇ ਇੱਕ ਹੋਰ ਆ, ਪੱਕਣੀਆਂ ਇਕੱਠੀਆਂ ਹੀ ਆ, ਝਾੜ ਦਾ ਫਰਕ ਪੈਣਾ।
ਝਾੜ ਦਾ ਫਰਕ ਪੈਣਾ।
ਹਾਂ ਦੇਖ ਲਿਆ, ਇਕੱਠੀਆਂ ਹੀ ਪੱਕਣੀਆਂ, ਕਿਆ ਜੇ 10 ਦਿਨ ਦਾ ਫਰਕ ਪੈ ਗਿਆ। ਹੁਣ ਜੇ ਤੇਰੇ ਵਾਲੀ ਗੱਲ ਤੇ ਮਹੀਨੇ ਦਾ ਫਰਕ ਆ, ਡੇਢ ਮਹੀਨੇ, ਮਹੀਨੇ ਦਾ ਲਾ ਲਾ, ਮਹੀਨੇ ਦਾ ਨਹੀਂ, 40 45 ਦਿਨ ਦਾ ਫਰਕ ਆ।
ਮਹੀਨੇ ਦਾ, ਹਾਂ ਮਹੀਨੇ ਦਾ ਪੈ ਗਿਆ। ਹਾਂ ਮੇਰੀ ਬੀਜ ਹੋ ਗਈ ਤੀ, ਹਾਂ ਇੰਨੇ 31 ਤਰੀਕ ਨੂੰ ਬੀਜਤੀ ਤੀ ਮੈਂ।
ਆਹ 31 ਨੂੰ ਬੀਤੀ, ਅੱਜ ਦੇਖ ਲੈ 15 ਹੋ ਗਈ, 45 ਦਿਨ ਹੋ ਗਏ, ਦੇਖ ਲੈ 46 ਦਿਨ ਹੋ ਗਏ, ਤੇਰੇ ਨਾਲ ਪੱਕਣੀ, 10 ਦਿਨ ਦਾ ਫਰਕ ਪੈ ਜੂ, ਝਾੜ ਤੇ ਫਰਕ ਪੈਣਾ,
45 ਦਿਨ, ਹਾਂ 45 ਝਾੜ 'ਚ ਫਰਕ ਪੈ ਜਾਂਦਾ।
ਠੀਕ ਨਹੀਂ?
ਆਪਣੇ ਤਾਂ ਫੇਰ ਠੀਕ ਹੈ। ਅੱਜ ਜੱਗੇ ਦੇ ਉੱਧਰ ਜਾ ਕੇ ਆਏ ਚਾਚੇ ਦੇ ਪਿੰਡ, ਉਹ ਆ ਬਹੁਤ ਬੜੀ ਬੜੀ ਕਣਕ ਹੋ ਗਈ, ਜਗ੍ਹਾ ਡੰਡੀ ਕੈੜੀ ਹੋ ਗਈ। ਮੈਂ ਕਹਿੰਦਾ ਨਿਸਰੇ ਆਉਣੀ ਛੇਤੀ ਉਹ।
ਯਾਰ ਉੱਧਰ ਨਹੀਂ, ਉੱਧਰ ਜ਼ਮੀਨਾਂ ਬਹੁਤ ਤਕੜੀਆਂ, ਸਮਾਣੇ ਕਿੰਨੀ ਸਾਤਪੁਰ, ਇੱਧਰ ਜ਼ਮੀਨਾਂ ਤਕੜੀਆਂ।
ਹਾਂ ਆਪਣੀ ਕਣਕ ਦਾ ਕੁਛ ਵੀ ਨਹੀਂ ਉਹਦੇ ਮੂਹਰੇ।
ਹਾਂ ਆਪਣੇ ਐ ਵੀ ਆਪਣੇ ਸੋਰਾ ਬਹੁਤ ਆ ਨਾ ਪਾਣੀ 'ਚ, ਆਪਣੇ ਪਾਣੀ ਵੀ ਠੀਕ ਨਹੀਂ ਹੈਗਾ, ਉੱਥੇ ਪਾਣੀ ਵੀ ਠੀਕ ਆ।
ਉੱਥੇ ਪਾਣੀ ਵੀ ਠੀਕ।
ਹੁਣ ਜਿਹੜਾ ਉੱਧਰ ਡੰਗਰ 10 ਕਿਲੋ ਦੁੱਧ ਹੁੰਦਾ, 12 ਕਿਲੋ ਦੇ 4 5 ਕਿਲੋ ਪਰ ਆ ਜਾਂਦਾ ਸਾਡੇ ਆ ਕੇ।
ਹਾਂ ਹੋਰ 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 ਅਮਨੇ ਦੇ ਯਾਰ ਡੰਗਰ ਪ੍ਰਧਾਨ ਘੱਟ ਦੁੱਧ ਦਿੰਦੇ ਰਹੇ, ਹੁਣ ਨਿਰੀ ਜਵੀ ਪਾਣ ਲੱਗ ਗਏ, ਕਹਿੰਦਾ ਵੱਧ ਗਿਆ ਦੁੱਧ, ਕਹਿੰਦਾ ਡੋਲੀ ਡੋਲੀ ਭਰਾ ਗਏ।
ਹੂੰ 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 ਹਾਲੇ ਤਾਂ amana ਜਵੀ ਬਹੁਤ ਪਾਉਂਦਾ ਡੰਗਰਾਂ ਨੂੰ ਲਿਆ ਕੇ, ਇੱਕ ਦਿਨ ਪਹਿਲਾਂ ਵੱਢ ਕੇ ਰੱਖ ਦੇ, ਉਹਦਾ ਪਾਣੀ ਮਰ ਜਾਂਦਾ।
ਮੈਂ ਕਿਹਾ ਬਾਈ ਖੁਰਾਕ ਭਰੇ ਆ ਸਾਰਾ ਕੁਛ ਜ਼ਿਆਦਾ ਪਾਉਂਦਾ। ਅੱਛਾ ਜੀ, ਪਾਣੀ ਮਰ ਨਹੀਂ ਹੁਣ ਨਿਰਾ ਪਾਣੀ ਹੋ ਮੈਂ ਦੇਖਿਆ ਜਾ ਵੀ
ਹਾਂ ਮੇਰੇ ਵੀ ਇੱਕ ਵਾਰੀ ਬਹੁਤ ਹੋ ਗਈ ਤੀ। ਹਾਂ ਨੇਰਾ ਪਾਣੀ, ਉਹਨੂੰ ਕਹਿ ਵੀ ਇੱਕ ਦਿਨ ਵੱਢ ਦੇ, ਦੂਏ ਦਿਨ ਪਹਿਲਾਂ ਡੰਗਰਾਂ ਨੂੰ ਸਾਰੇ ਮੋਕ ਲੱਗ ਜਾਣੀ।
ਪਤਾ ਨਹੀਂ ਡੰਗਰਾਂ ਨੂੰ ਹੁਣ ਪਾਉਂਦਾ ਫੁੱਲ ਹੀ ਹੈ, ਹਰਿਆ ਹੀ ਤੂੜੀ ਨਹੀਂ ਪਾਉਂਦਾ।
ਪਹਿਲਾਂ ਹਾਂ ਪਹਿਲਾਂ ਆਪਣੇ ਵੀ ਸੋਨੀ ਨੇ ਮੇਰੇ ਮੋਕ ਲੱਗੀ ਵੀ ਸੋਨੀ ਫੀਡ ਚੱਕਣ ਆ ਗਿਆ, ਜਾਂ ਮੈਂ ਫੀਡ ਵੀ ਦਾ ਵੀ ਕੰਮ ਕਰਿਆ ਬਾਈ ਵਿੱਚ ਨੂੰ।
ਅੱਛਾ ਜੀ,
ਹਾਂ ਸਾਲ ਵਿੱਚ ਹੀ ਮੈਂ 500-600 ਥੈਲਾ ਵੇਚ ਦਿੰਦਾ ਤਾ ਮੈਂ ਮਹੀਨੇ ਦਾ।
ਪ੍ਰਧਾਨ ਯਾਰ ਵਿਕਦਾ ਤਾਂ।
ਹਾਂ ਵਿਕਦਾ ਤਾਂ ਧਾਰ ਬਹੁਤ ਆ ਆਪਣੇ।
ਹਾਂ ਹੁਣ ਦੇ ਟਾਈਮ 'ਚ ਹੁਣ ਅਗਲਾ ਆਪਣੀ ਬਣਾਉਣ ਲੱਗ ਗਿਆ,
ਹਾਂ ਆਪਣੀ ਬਣਾਉਣ ਲੱਗ ਗਿਆ, ਅਗਲਾ ਕਹਿੰਦਾ ਮੈਂ ਪਿਓਰ ਪਾਉਣੀ ਹੈ ਚੀਜ਼ ਹੈ ਨਾ।
ਪਿਓਰ ਪਾਉਣੀ ਹੈ।
ਭੌਲ ਆਪਣੇ ਫੈਕਟਰੀ ਲੱਗ ਗਈ, ਉਰੇ ਬਣਦੀ ਜਿਹੋ ਜਿਹੀ ਮਰਜ਼ੀ ਲੈ ਜਾ।
ਹਾਂ ਅਗਲਾ ਸਮਾਨ ਲੈ ਜਾਂਦਾ ਬਾਈ, ਉਹ ਜਿਹੜੇ ਘੰਟੇ 'ਚ ਬਣਾ ਕੇ ਦੇ ਦਿੰਦੇ ਆ।
ਹੂੰ ਹੂੰ
ਐਡਾ ਲੰਬਾ ਪ੍ਰੋਜੈਕਟ ਨਹੀਂ ਵੀ ਹੁਣ ਦੋ ਦੇ ਨਾਲ ਨਾਲ ਦੀ ਨਾਲ ਹੀ ਹੈ।
ਹਾਂ ਹੁਣ ਫੀਡ ਕੋਈ ਰੱਖਦਾ ਨਹੀਂ ਹੈਗਾ, ਮੈਂ ਬਹੁਤ ਫੀਡ ਵੇਚੀ ਬਾਈ।
ਜਰ ਦੇ ਟਾਈਮ ਹੈਗਾ ਤਾਂ ਜਰ ਤੇ ਪ੍ਰਧਾਨ ਡੰਗਰ ਵੀ ਆਪਣੇ 30% ਵਿਕ ਲਏ।
ਹਾਂ ਹੈਗਾ ਤਾਂ ਹਾਂ 10 15 ਰੁਪਈਏ 20 ਕੁ ਹੈਗੇ ਤੇ ਥੈਲੇ ਮਗਰ। ਹਾਂ ਪਰ ਜਿੰਨੇ ਹੁੰਦੇ ਉਹਨੇ ਧਾਰ ਹੋ ਜਾਂਦਾ ਤਾਂ
ਨਹੀਂ ਪ੍ਰਧਾਨ ਹੁਣ ਡੰਗਰ ਵੀ ਵਿਕ ਲਏ ਜਰ ਤੇ
ਵਿਕਲੇ ਬਾਈ। ਡੰਗਰ ਵੀ ਕਿਆ ਕਰੂੰਗਾ, ਇਹਨੇ ਕਹਿਣਾ ਡੁਪਲੀਕੇਟ ਦੁੱਧ ਬਹੁਤ ਬਣਨ ਲੱਗ ਗਿਆ ਯਾਰ, ਡੰਗਰ ਵੀ ਕਿਆ ਕਰੂੰਗੇ।
ਡੁਪਲੀਕੇਟ। ਪ੍ਰਧਾਨ ਜਰ ਤੇ ਨਾ ਹੁਣ ਪਤਾ ਨਹੀਂ ਡੰਗਰਾਂ ਦੇ ਖਰਾ ਕੇ ਆਏ ਜੋਗੀ ਟੀਕਾ ਟੂਕਾ ਲੱਗਣਾ, ਡੰਗਰੇ ਰਹਿੰਦੇ ਬਾਈ।
ਹੂੰ
ਡੰਗਰ ਅਵਾਰਾ ਬਹੁਤ ਛੱਡਣੇ ਪਏ ਗਏ ਦੇਖ ਲੈ, ਤਕੜੀਆਂ ਤਕੜੀਆਂ ਐਕਣਾ ਫਿਰਦੀਆਂ ਦੇਖੀਆਂ ਆਪਾਂ ਨੇ, ਟਰਾਲੇ ਭਰ ਕੇ ਪਿੰਡ ਵਾਲੇ ਉੱਧਰ ਛੱਡਿਆਂ ਤੇ ਉੱਧਰ ਵਾਲੇ ਇੱਧਰ।
ਹੂੰ ਹਾਂ
ਆ ਕੰਮ ਹੋ ਗਿਆ ਇੱਕ ਸਾਲ ਤਾਂ ਕਿ ਨਹੀਂ ਜੀ?
ਹੋ ਗਿਆ ਤਾਂ ਭਾਈ। ਹਾਂ ਗੈਂ ਦੀ ਫੇਰ ਤੇਜ਼ੀ ਆ ਹੁਣ।
ਹੁਣ ਤੇਜ਼ੀ ਆ ਬਾਈ ਰੇਟ।
ਹੂੰ
ਉਹ ਬੰਟੀ ਨੂੰ ਮਿਲਿਆ ਤਾਂ ਮੈਂ ਇੱਕ ਦਿਨ, ਮੈਂ ਕਿਹਾ ਬੰਟੀ ਦਿਖਦਾ ਨਹੀਂ ਬਾਈ ਹੁਣ, ਕਹਿੰਦਾ ਹੁਣ ਨਹੀਂ ਦਿਖਣਾ 6-7 ਮਹੀਨੇ, ਹੁਣ ਕਹਿੰਦਾ ਸਾਡਾ ਕੰਮ ਚੱਲਦਾ ਏ।
ਹੂੰ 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 ਮੈਂ ਦੇਖਿਆ ਟੈਂਪੂ ਆਉਂਦਾ ਜਾਂਦਾ ਰਹਿੰਦਾ ਇਹਦੇ ਹੁਣ।
ਹੁਣ ਡੰਗਰ ਬੱਚਾ ਪਤਾ ਹੀ ਨਹੀਂ ਲੱਗਦਾ ਕਿੱਧਰ ਗਿਆ ਏ। ਵਪਾਰੀ ਬੰਦੇ ਦਾ ਕੰਮ ਆ ਬਾਈ ਹੁਣ, ਕਹਿੰਦਾ ਹੁਣ ਜੇ ਵਿਹਲੇ ਹੋਣਗੇ ਫੇਰ ਮਿਲੂਗੇ। ਚੱਲ ਵਧੀਆ ਬਾਈ, ਆਪਣਾ ਕੰਮ ਕਰਨਾ ਚਾਹੀਦਾ ਕਿ ਨਹੀਂ?
ਵਧੀਆ ਵਧੀਆ ਬਾਈ, ਹੋਰ ਕਿਆ ਕੰਮ ਲੱਗਿਆ ਪਿਆ।
ਤੇ ਬਾਈ ਪ੍ਰਧਾਨ ਦੇ ਆ ਸਿਰੇ ਜੇ ਲਵਾਤੇ, ਹੁਣ ਸਾਡਾ ਹੋ ਗਿਆ ਕੰਮ ਫਤਿਹ।
ਹਾਂ।
ਇਹ ਜ਼ਰੂਰੀ ਤੇ ਪ੍ਰਧਾਨ?
ਹਾਂ, ਜ਼ਰੂਰੀ ਰੋਕਾ ਰਾਤੀ ਹੁਣ ਮੈंने ਗੱਬੇ ਗੱਬੇ ਪਾਣੀ ਜਾਊ।
ਦੇਖਣਾ ਬਾਈ ਜਿਹੜੀ ਰੋਕ ਲਾਈ ਹੈ, ਉਰੇ ਤੱਕ ਪਾਣੀ ਭਰ ਕੇ ਇਹਨੇ ਪਹਿਲਾਂ ਇੱਧਰ ਨੂੰ ਹੋ ਜਾਣਾ ਪਾਣੀ ਨੇ ਨਾ।
ਹਾਂ, ਫਿਰ ਉੱਧਰ ਪਹਿਲਾਂ ਉੱਧਰ ਜਾਣਾ, ਫਿਰ ਐਨ ਹੋ ਕੇ ਗੱਬੇ ਗੱਬੇ ਜਾਊ।
ਹਾਂ, ਪੂਰਾ ਭਰ ਜੂ।
ਹਾਂ, ਪੂਰਾ ਭਰ ਜਿਓ।
ਨਹੀਂ ਫੇਰ ਕੋਈ ਤੱਗੀ ਰਹਿ ਜਾਂਦੀ ਉੱਚੀ ਨੀਵੀਂ, ਫੇਰ ਉਹੀ ਨਹੀਂ ਭਰਦੀ, ਕਿਆਰਾ ਉਛਲਣ ਨੂੰ ਹੋ ਜਾਂਦਾ।
ਹਾਂ, ਫਿਰ ਆਪਣੇ ਹਾਂ ਐ ਵੀ ਆ, ਜੇ ਲਾਈਟ ਭੱਜ ਗਈ ਫਿਰ ਇਹ ਗੱਬੇ ਗੱਬੇ ਜਾਣਾ, ਚਾਹੇ ਦੂਏ ਘਰ ਚ ਖੋਲਦੇ ਇਹਨੂੰ ਪਾਣੀ।
ਇਹ ਵੀ ਫਰਕ ਹੈ।
ਠੀਕ ਨੀ, ਪਰਲੇ ਪਾਸੇ ਫਿਰ ਉਹ ਡੋਲਨੇ ਲੱਗ ਜਾਣਾ।
ਬਾਕੀ ਬਾਈ ਜਿੱਥੇ ਹੁਣ ਅਸੀਂ ਖੜੇ ਉਰੇ ਕਈ ਕਿੱਲੇ ਜਿਹੜੇ ਪਛੇਤੇ ਬੀਜ ਹੋਏ ਆ, ਆਹ ਹੋ ਗਿਆ ਏਰੀ ਹੈ ਪ੍ਰਧਾਨ, ਮੈਂ ਕਹਿੰਦਾ ਘੱਟੋ ਘੱਟ 6-7 ਕਿੱਲੇ ਬਣ ਜਾਂਦੇ ਹੋਣੇ ਆ ਆਇਨ ਲਾ ਕੇ।
ਹੂੰ। ਏਰੀਏ ਬਣ ਜਾਣੇ, ਬਣ ਜਾਣੇ ਭਾਈ। ਹੂੰ।
ਬਾਕੀ ਆਹ ਬੀਜ ਹੋਈ ਵੀ ਥੋੜੀ ਜਿਹੀ ਪਹਿਲਾਂ ਵਾਲੀ, ਇਹ ਵਧੀਆ ਏ।
ਹਾਂ,
ਚੱਲੀਏ ਬਾਈ, ਚੱਲ
ਹੋਰ ਕੀ ਆਮਨੇ ਚੱਲੀ ਭਾਈ, ਧੰਨਵਾਦ ਆਮਨੇ ਦਾ, ਆਮਨੇ ਲਵਾਤੇ ਸੀ ਫਿਰ।
ਠੀਕ ਹੈ।
ਅੱਗੇ ਫੰਦੀਆਂ ਕਿਸੇ ਕਰਦੇ, ਫੰਦੀਆਂ ਲਾਤੀਆਂ।
ਹਾਂਜੀ ਹਾਂ।
ਹਾਂ।